ਵਿਸਾਖੀ ਇਸ਼ਨਾਨ ਪਵਿੱਤਰ ਬੁੱਢਾ ਦਰਿਆ, ਜੋ 35-40 ਸਾਲ ਬਾਅਦ ਜੋ ਦੁਬਾਰਾ ਪ੍ਰਦੂਸ਼ਣ ਮੁਕਤ ਹੋਇਆ ਜੀ ਜਲ। ਸੰਤ ਬਲਵੀਰ ਸਿੰਘ ਸੀਚੇਵਾਲ ਇਲਾਕੇ ਦੀਆਂ ਸੰਗਤਾਂ ਜੋ ਇਸ਼ਨਾਨ ਕਰ ਰਹੀਆਂ ਜੀ। ਨਿੱਕੇ ਨਿੱਕੇ ਬੱਚੇ ਮੂਲ ਮੰਤਰ ਕਰ ਰਹੇ ਜੀ।
ਬਾਬਾ ਜੀ ਇੱਧਰ।
ਮੂਲ ਮੰਤਰ ਕਰ ਇੱਥੇ ਬਹਿ ਕੇ ਮੇਰਾ ਪੁੱਤ, ਇੱਥੇ ਬਹਿ ਜਾ, ਇੱਥੇ, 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 ਇੱਥੇ।
ਉਰੇ ਆ, ਉਰੇ ਆ, ਉਰੇ ਆ, ਇੱਥੇ ਆ ਜਾ। ਪਾਣੀ ਠੰਡਾ ਲੱਗਦਾ? ਆ ਜਾ ਉਰੇ ਆ ਜਾ। ਨਹੀਂ ਲੱਗਦਾ? ਆ ਜਾ ਉਰੇ ਆ ਫਿਰ। ਆ ਜਾ ਇੱਥੇ ਆ ਜਾ। ਆ ਤੇਰੀ ਫੋਟੋ ਬਣਾਉਣੀ ਆ। ਔਰੇ ਫੋਟੋ ਕਰਨੀ ਇੱਧਰ।
ਤੇਂਦਰ ਆ, ਇੱਥੇ ਲੈ ਆ ਇੱਥੇ। ਬਾਬਾ ਜੀ ਵੀਡੀਓ ਬਣਾਈ।
ਪਵਿੱਤਰ ਬੁੱਢਾ ਦਰਿਆ ਨੇੜੇ ਪਿੰਡ ਭੂਖੜੀ ਖੁਰਦ ਵਿਸਾਖੀ ਦਾ ਇਸ਼ਨਾਨ ਅੱਜ ਇੱਥੇ ਗੁਰਸੰਗਤਾਂ ਕਰ ਰਹੀਆਂ ਨੇ। ਸੰਤ ਬਲਵੀਰ ਸਿੰਘ ਸੀਚੇਵਾਲ ਜੀ ਦੀ ਅਗਵਾਈ ਦੇ ਵਿੱਚ ਜੋ ਕਾਰ ਸੇਵਾ ਚੱਲ ਰਹੀ ਹੈ। ਤਾਂ ਚੱਲਦੇ ਚੱਲਦਿਆਂ ਲੁਧਿਆਣੇ ਦੇ ਚੜ੍ਹਦੇ ਪਾਸੇ ਇਹ ਭੂਖੜੀ ਖੁਰਦ ਨੇੜੇ ਪਿੰਡ ਤੁਸੀਂ ਦੇਖ ਰਹੇ ਹੋ। ਬੜਾ ਸਾਫ਼ ਤੇ ਅੱਜ ਦਹਾਕਿਆਂ ਬਾਅਦ ਵਿਸਾਖੀ ਦਾ ਮੇਲਾ ਇੱਥੇ ਇਸ ਪਵਿੱਤਰ ਬੁੱਢੇ ਦਰਿਆ ਦੇ ਵਿੱਚ ਲੱਗਿਆ ਹੈ। ਇਸੇ ਤਰ੍ਹਾਂ ਸਾਰਾ ਬੁੱਢਾ ਦਰਿਆ ਆਪ ਸਭ ਦੇ ਸਹਿਯੋਗ ਨਾਲ ਸਾਫ਼ ਹੋਵੇਗਾ ਅਤੇ ਸੰਗਤਾਂ ਥਾਂ ਥਾਂ ਤੇ ਵਿਸਾਖੀ ਦੇ ਮੇਲੇ ਲੱਗਿਆ ਕਰਨਗੇ।
ਆ ਗਿਆ, ਆ ਗਿਆ।
ਆਪਾਂ ਰੈਡੀ ਨਹੀਂ ਗਏ ਨਾ ਪੂਰੀ। ਲਿਆਂਦੀ ਨਿੱਕੇ ਨੁੱਕਰ ਵੀ, ਪਰ ਹੁਣ ਬੱਸ ਜਾਣਾ।
ਪਾਪਾ।